ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੈਂਗਣ ਜਿਹੜੇ ਆ, ਰੁੱਤ ਸੋਹਣੀ ਹੋਣ ਕਰਕੇ ਤੇ ਬਹੁਤ ਫਲ ਪਿਆ ਇਹਨਾਂ ਨੂੰ ਬੂਟਿਆਂ ਨੂੰ। ਦੇਖੋ, ਭਰੇ ਪਏ ਆ ਸਾਰੇ ਬੂਟੇ ਬੈਂਗਣਾਂ ਦੇ। ਉਹ ਲੱਗਿਆ ਇੱਕ। ਫਲ ਦੇਖੋ ਤੁਸੀਂ ਕਿੰਨਾ ਪਿਆ ਹੈ। ਬਹੁਤ ਜ਼ਿਆਦਾ ਫਲ ਪਿਆ ਬੈਂਗਣਾਂ ਨੂੰ। ਇੱਧਰ ਦਿਖਾਇਓ ਇੱਕ ਵਾਰੀ ਆ ਚੱਕ ਕੇ ਟਾਹਣੀ। ਦੇਖੋ ਤੁਸੀਂ ਕਿੰਨਾ ਫਲ ਪਿਆ ਬੈਂਗਣ ਨੂੰ। ਉਹ ਦੇਖੋ, ਉਹ ਕਿੰਨੇ ਸੋਹਣੇ ਬੈਂਗਣ ਲੱਗੇ ਆ। ਦੇਖੋ ਤੁਸੀਂ, ਇਹ ਭੜਥੇ ਵਾਲੇ ਬੈਂਗਣ ਹੈ। ਤੇ ਇੱਕ ਆਹ ਦੇਖੋ ਕਿੰਨੇ ਉਹ ਥੱਲੇ ਉਹ ਟਾਹਣੀ ਚੱਕਿਓ। ਆਹ ਦੇਖੋ, ਆਹ ਦੇਖੋ ਜੀ, ਕਿੰਨਾ ਫਲ ਪਿਆ, ਮਣਾ ਮੋਹੀ ਫਲ ਦੇਖੋ ਸਾਹਮਣੇ। ਤੇ ਆਹ ਤੁਸੀਂ ਆਹ ਤੋੜ ਦਿਓ।
ਇਹ ਨਹੀਂ ਤੋੜਨੇ ਭੜਥੇ ਵਾਲੇ।
ਨਹੀਂ, ਇਹ ਦੂਜਾ ਹੈ।
ਇਹ ਖਰਾਬ।
ਇਹ ਪੱਕੀ ਜਾਂਦੇ ਆ, ਵੇਖੋ।
ਖਰਾਬ।
ਇਹ ਬੈਂਗਣੀ ਹੈ। ਇਹ ਆਪਣੀ ਹਾਰਵੈਸਟਿੰਗ ਹੈ। ਦੇਖੋ, ਸਾਰੇ ਬੈਂਗਣ ਲਾਏ ਆ, ਘਰ ਦੇ ਬੈਂਗਣ ਹੈ, ਆਰਗੈਨਿਕ, ਤੇ ਬਹੁਤ ਟੇਸਟੀ ਬਣਦੇ ਆ। ਇਹ ਹੈ ਜੀ ਮੇਥੀ। ਇਸ ਵਾਰੀ ਠੰਡ ਹੈ ਜਿਹੜੀ ਉਹ ਠੀਕ ਪੈ ਰਹੀ ਹੈ, ਇਸ ਕਰਕੇ ਮੇਥੇ ਤੇ ਮੇਥੀ ਦੋਨੇ ਬਹੁਤ ਸੋਹਣੇ ਹੋਏ ਆ। ਤੇ ਇਹ ਹੈ ਮੇਰਾ ਬੂਟਾ ਮਰੂਏ ਦਾ। ਇਹ ਪਿਆਜ਼ ਹੈ। ਲਓ ਜੀ, ਬੁਲਬੁਲ ਵੀ ਆ ਗਈ ਹੈ, ਨਹਾਉਣ ਵਾਸਤੇ ਆਈ ਹੈ ਇਹ। ਤੁਹਾਨੂੰ ਦਿਖਾਉਣੀ ਹੈ, ਨਹਾ ਕੇ ਪਹਿਲਾਂ ਗਈ ਹੈ ਇਹ। ਆ ਬੈਠੀ, ਕਿੰਨੀ ਸੋਹਣੀ ਲੱਗਦੀ ਹੈ। ਤੇ ਆ ਆਪਣੇ ਫੁੱਲ ਦੇਖੋ ਕਿੰਨੇ ਪਿਆਰੇ ਲੱਗਦੇ ਆ ਸਰਦੀ ਦੇ ਵਿੱਚ। ਤਿਤਲੀਆਂ ਵੀ ਸੀਗੀਆਂ ਪਹਿਲਾਂ ਫੁੱਲਾਂ ਤੇ, ਹੁਣ ਚਲੀਆਂ ਗਈਆਂ। ਲਓ ਜੀ, ਨਹਾਉਣ ਆ ਗਈ ਹੈ ਬੁਲਬੁਲ, ਤੁਹਾਨੂੰ ਮੈਂ ਦਿਖਾਉਣੀ ਹੈ। ਨਹਾਊਗੀ ਇਹ, ਸਾਰਾ ਪਾਣੀ ਡੋਲ੍ਹ ਦਿੰਦੀਆਂ ਨਹਾ ਨਹਾ ਕੇ।